ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਔਨ ਕਰ ਲਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਕੋਟ ਬੁੱਢਾ, ਨਵਾਂ ਪੁਲ, ਦੁੱਬਲੀ, ਬਰਵਾਲਾ, ਚੀਮਾ ਸੈਦੋ, ਇੱਥੋਂ ਜਿਹੜਾ ਤੁਸੀਂ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ। ਫੋਨ ਨੰਬਰ 9906388025। ਡੇਟ 28/12/2025, ਤਕਰੀਬਨ ਜਿਹੜਾ ਸ਼ਾਮ ਦਾ ਸਮਾਂ ਹੋ ਗਿਆ। ਆਪਾਂ ਬਿਲਕੁਲ ਮੱਝ ਦੀ ਜਿਹੜੀ ਚੁਆਈ ਆ, ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦਿਖਾਵਾਂਗੇ। ਗੱਲ ਕਰੀਏ ਮੱਝ ਦੀ ਤਾਂ ਦੂਜਾ ਸੂਆ ਆ, ਸੂਈ ਨੂੰ ਇਹ ਤਕਰੀਬਨ ਜਿਹੜਾ ਕੋਈ 7-8 ਦਿਨ ਹੋ ਗਏ ਆ ਤੇ 8 ਕਿਲੋ ਇਹਦੇ ਥੱਲੇ ਜਿਹੜਾ ਦੁੱਧ ਹਾਜ਼ਰ ਆ। ਪਿੱਛੇ ਮੇਲ ਕਾਫ ਕੱਟਾ ਵਾ। ਬਾਕੀ ਬਹੁਤ ਭਾਅ ਪੜਤੇ ਦੇ ਵਿੱਚ ਰਹਿਣ ਵਾਲੀ ਆ। ਚੁਆ ਇੱਕ ਨੰਬਰ ਆ, ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ ਵਾ। ਨਾਰਮਲੀ 10 ਕਿਲੋ ਦੁੱਧ ਜਿਹੜਾ ਕਰਮਾਂ ਵਾਲੀ ਚੁਆਈ ਜਾਊਗੀ, ਕਿਉਂਕਿ ਜੇ ਬਾਹਰ ਦੀ ਮਾਰਕੀਟ ਰੇਟ ਵੇਖੀਏ ਤਾਂ ਉਹਦੇ ਹਿਸਾਬ ਨਾਲ ਬਹੁਤ ਜਾਇਜ਼ ਆ। ਗੱਲ ਕਰੀਏ ਇਹਦੇ ਵੰਡ ਸਪੇਸ ਦੀ, ਥਣਾਂ ਦੀ, ਬਹੁਤ ਚੰਗੇ ਆ। ਚੁਆਈ ਇੱਕ ਨੰਬਰ ਆ, ਸਾਫ ਸੁਥਰੀ ਆ ਜਿੰਨੀ ਵੀ ਹੈਗੀ। ਪੁੱਠਾ ਚੰਗਾ ਖੁੱਲਾ ਲੱਗਾ ਵਾ। ਗੱਲ ਕਰੀਏ ਆਪਾਂ ਇਹਦੇ ਪੁੱਠੇ ਦੀ, ਹੱਡ ਦੀ, ਤਾਂ ਕਾਫੀ ਦੂਰੀ ਤੇ ਆ, ਬਸ ਥੋੜਾ ਕਿਸੇ ਨੇ ਸਾਂਭੀ ਘੱਟ ਆ। ਬਾਕੀ ਕੋਈ ਵੀ ਸੱਜਣ ਲਿਜਾ ਕੇ ਜਿਹੜਾ ਆਪਦਾ, ਕਿਉਂਕਿ ਭਾਅ ਪੜਤੇ ਦੇ ਵਿੱਚ ਤਾਂ ਕੇਅਰ ਕਰੀਏ ਤਾਂ 10 ਕਿਲੋ ਨਾਰਮਲੀ ਜਿਹੜਾ ਚੋਈ ਜਾਊ, ਕਿਉਂਕਿ ਠੰਡੀ ਸੀਲ ਆ। 8 ਕਿਲੋ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਆ। ਦੂਜੇ ਸੂਏ ਦੇ ਵਿੱਚ ਇਹ ਝੋਟੀ ਆ ਤੇ ਆਪਾਂ ਨਾਲ ਦੀ ਨਾਲ ਇਹਦੀ ਚੁਆਈ ਤੁਹਾਨੂੰ ਜ਼ਰੂਰ ਦਿਖਾਉਂਦੇ ਆ ਬੱਚਾ ਛੱਡ ਕੇ। ਬਿਲਕੁਲ ਗੋਲਡੀ ਵੀਰ ਬੰਨ ਲਈ ਆਪਾਂ ਇਹਨੂੰ ਤੇ ਬੱਚਾ ਲਾਈਏ। ਬੱਚਾ ਆਪਾਂ ਛੱਡ ਦਿੱਤਾ ਇਸ ਟਾਈਮ। ਬਹੁਤ ਮਤਲਬ ਠੰਡੀ ਸੀਲ ਆ, ਜਿੱਥੇ ਮਰਜ਼ੀ ਆਪਾਂ ਗੱਲ ਕਰੀਏ ਬੱਚੇ ਦੀ ਵੀ, ਜਿੱਥੇ ਮਰਜ਼ੀ ਛੱਡ ਕੇ। ਇਹ ਨਹੀਂ ਕਿ ਪਸ਼ੂਆਂ ਦੇ ਬਾਹਰ ਦੂਰ ਆ ਗਈ ਆ ਤੇ ਚਾਹੇ ਲੱਤ ਮਾਰੂਗੀ, ਕੋਈ ਪਰਵਾਹ ਨਹੀਂ ਕਰਮਾਂ ਵਾਲੀ ਨੂੰ। ਸਮਾਨ ਜਿਹੜਾ ਤਕਰੀਬਨ ਜਿਹੜਾ ਆ ਹੀ ਗਿਆ ਵਾ। ਬਾਕੀ ਫੱਗਣ ਚ ਇਹਦੇ ਵਿੱਚ ਜਿੰਨਾ ਕੁ ਆਪਾਂ ਮੁੱਲ ਕਰਨਾ, ਕੋਈ 5-7 ਹਜ਼ਾਰ ਦਾ ਫਰਕ ਪਊਗਾ। ਤੋਕੜ ਗੱਭਣ ਹੋ ਗਈ ਫੇਰ ਓਨੇ ਦੀ ਆ ਇਹ। ਤੇ ਬਾਕੀ ਵੇਚਣ ਵਾਲੀ ਨਹੀਂ ਆ, ਠੰਡੀ ਸੀਲ ਆ, ਬੰਦਾ ਦੋ ਚਾਰ ਸੂਏ ਜਿਹੜੇ ਪੀ ਕੇ ਵੀ ਵੇਚ ਸਕਦਾ।
ਬਾਕੀ ਚਵਾ ਬਹੁਤ ਵਧੀਆ। ਹੁਣ ਦੁੱਧ ਦਿਖਾ ਦਿਓ।
ਲੈ ਬੱਚਾ ਛੱਡ ਦੇ ਥੋੜਾ। ਆ ਦੁੱਧ ਹੈ ਜੀ। ਬਾਕੀ ਗੱਲ ਕਰੀਏ ਦੁੱਧ ਦੇ ਮੁਤਾਬਕ ਜਿਹੜਾ ਥੱਲੇ 8, 8.25 ਲੀਟਰ ਹੋਊਗਾ। ਰੇਟ ਇਹਦਾ 64,000 ਰੁਪਈਆ, ਉਹਦੇ ਚੋਂ ਛੋੜ ਛੱਪਾ ਹੋਊਗਾ ਥੋੜਾ ਬਹੁਤਾ ਜਿਹੜਾ ਜ਼ਰੂਰ ਕੀਤਾ ਜਾਊਗਾ। ਬਾਕੀ ਫੋਨ ਨੰਬਰ 9906388025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।